ਸੈਨੀ ਕੀ ਗੱਲ ਸਮਝ ਲਿਓ ਜਿਹੜਾ ਸੱਚਾ ਬੰਦਾ ਨਾ ਉਹਦੇ ਲਈ ਰੱਬ ਵੀ ਆਪਣਾ ਤਖਤ ਛੱਡ ਕੇ ਮਗਰ ਭੱਜਾ ਫਿਰਦਾ ਪਰ ਸੱਚੇ ਵੰਨ ਵਾਸਤੇ ਕੁਰਬਾਨੀ ਦੇਣੀ ਪੈਣੀ ਹੈ ਸ੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜਿਨ੍ਹਾਂ ਦੀ ਜੇਬ ਵਿੱਚ 15 ਕਿ 16 ਲੱਖ ਰੁਪਈਆ ਸੰਗਤ ਦਾ ਤੇ ਉਹਨਾਂ ਦੀ ਜੁੱਤੀ ਕੋਈ ਚੋਕੇ ਲੈ ਗਿਆ ਸੀ ਤੇ ਉਹਨਾਂ ਜੁੱਤੀ ਨਹੀਂ ਸੀ ਲਈ ਤੇ ਕਿਸੇ ਨੇ ਆਖਿਆ ਵਾਹਪੁਰ ਕੋਈ ਨਹੀਂ ਪੈਸੇ ਕੋਈ ਨਹੀਂ ਹੁੰਦਾ ਬਾਬੇਕਾਰ ਸੇਵਾ ਦੇ ਨਾਂ ਤੇ ਕਿੰਨਾ ਕੁਇ ਬਣਾ ਜਾਂਦੇ ਤੂੰ ਜੁੱਤੀ ਨਹੀਂ ਲੈ ਸਕਦਾ ਕਿ ਆਪਾਂ ਕਹਿ ਦੇਈਦਾ ਜੀ ਸੰਤ ਦੀ ਭੇਡਾ ਸੰਤ ਪਿਆਰ ਕਰਦੀ ਐ ਪਰ ਉਹ ਇਦਾਂ ਦਾ ਮਰਦ ਸੀ ਉਹਨੇ ਜੁੱਤੀ ਨਹੀਂ ਸੀ ਲਈ ਕਹਿੰਦਾ ਸੀ ਨਾ ਇਹ ਸੰਗਤ ਦੇ ਪੈਸੇ ਆਖੋ ਸਤਨਾਮ ਹੈ ਜੀ ਉਹਦੇ ਤੇ ਇੱਕ ਗੱਲ ਸੀ ਤੇ ਅੱਜ ਉਹਦਾ ਸਟੇਜਾਂ ਤੇ ਜ਼ਿਕਰ ਹੁੰਦਾ ਬਾਕੀ ਕਿੰਨੇ ਸੀ ਉਸ ਵੇਲੇ ਹੁਣ ਗੁਰੂ ਗੋਬਿੰਦ ਸਿੰਘ ਸੱਚ ਤੇ ਚੱਲਿਆ ਸੀ ਤੇ ਜਿੱਦਨ ਜਫਰਨਾਮਾ ਲਿਖਦਾ ਬਾਪੂ ਕਹਿੰਦਾ ਬਾਜੋ ਨਾਤਾਜੋ ਨਾ ਫੌਜੋ ਨਾ ਫਰਸ਼ ਕਹਿੰਦੇ ਔਰੰਗਜ਼ੇਬ ਅੱਜ ਮੇਰੇ ਕੋ ਕੁਛ ਨਹੀਂ ਆ ਨਾ ਬਾਜ ਹੀ ਰਹਿ ਗਿਆ ਨਾ ਤਾਜ ਹੀ ਰਹਿ ਗਿਆ ਨਾ ਪੁੱਤੀ ਰਹਿ ਗਈ ਨਾ ਬਾਪ ਹੀ ਰਹਿ ਗਿਆ ਨਾ ਪਰਿਵਾਰ ਹੀ ਰਹਿ ਗਿਆ ਨਾ ਆਨੰਦਪੁਰੀ ਰਹਿ ਗਿਆ ਪਰ ਇੱਕ ਚੀਜ਼ ਮੇਰੇ ਕੋ ਜਰੂਰ ਆ ਉਹ ਕੌਣ ਹੈ ਮੇਰਾ ਯਾਰ ਯਾਰਨੇ ਦਾ ਮੇਰੇ ਕੋ ਰੱਬ ਜ਼ਰੂਰ ਹੈਗਾ ਤੇ ਤੇਰੇ ਕੋ ਸਭ ਕੁਝ ਹੁੰਦਿਆਂ ਵੀ ਤੇਰੇ ਕੋ ਰੱਬ ਨਹੀਂ ਹੈਗਾ ਤੂੰ ਬੇਈਮਾਨ ਐ ਤੂੰ ਕੁਫਰ ਤੋਲਣ ਵਾਲਾ ਕੋੜਾ ਐ